ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣੇ ਚੈਨਲ mehtabdairyfarm ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤਿੰਨ ਪਸ਼ੂ ਦਿਖਾਵਾਂਗੇ, ਦੋ ਵਹਿੜਾਂ ਵਾ ਤੇ ਇੱਕ ਤੋਕੜ ਗੱਬਣ ਝੋਟੀ ਆ। ਤੇ ਆਪਾਂ ਪਹੁੰਚੇ ਹਾਂ ਬਾਈ ਹਰਪਾਲ ਸਿੰਘ ਹੋਣਾ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਪਸ਼ੂਆਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੱਗੀ ਵੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ?
ਵਧੀਆ ਵੀਰ ਜੀ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਚਾਹੀਦੀ ਵੀਰ ਜੀ।
ਤੇ ਹੋਰ ਠੀਕ ਠਾਕ ਪਰਿਵਾਰ?
ਸਭ ਚੜ੍ਹਦੀ ਕਲਾ। ਜੱਗੇ ਵੀ ਤੁਸੀਂ ਲੇਟ ਹੋ ਗਏ, ਦੋ ਟਾਪ ਕਲਾਸ ਆਪਾਂ ਕੋਲ ਝੋਟੀਆਂ ਹਰਿਆਣੇ ਦੀਆਂ ਆਈਆਂ ਸੀ ਕੱਲ।
ਅੱਛਾ ਜੀ।
ਤੁਹਾਨੂੰ ਪਰਸੋਂ ਉਦੋਂ ਵੀਡੀਓ 'ਚ ਆਪਾਂ ਆਖਿਆ ਨਾ ਵੀ ਦੋ ਟੌਪ ਕਲਾਸ ਲਈਆਂ, ਤੇ ਉਹ ਤੁਸੀਂ ਮੁੜ ਕੇ ਕੱਲ੍ਹ ਤੁਹਾਡਾ ਟਾਈਮ ਨਾ ਲੱਗਾ ਤੇ ਕੱਲ ਵੀ ਗਏ ਆ ਇਹ।
ਹਾਂਜੀ ਹਾਂਜੀ। ਆਹ ਹਨੇਰਾ ਹੋ ਗਿਆ ਕੱਲ੍ਹ, ਉਧਰ ਜਾਏ ਫਿਰ ਤੇ ਆਉਂਦਿਆਂ ਹਨੇਰਾ ਹੀ ਬੜਾ ਹੋ ਗਿਆ ਜੀ।
ਹਾਂਜੀ ਹਾਂਜੀ।
ਤੇ
ਅੱਜ ਜੱਗੇ ਵੀਰ ਇੱਕ ਗਾਂ ਸੱਜਰ ਸੂਈ ਤੇ ਇੱਕ ਗੱਭਣ ਤੋਕੜ ਮੱਝ ਤੇ ਇੱਕ ਵੱਛੀ ਹੈ।
ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਵੀਰ ਜੀ ਆਪਣਾ ਨਾਮ ਤੇ ਐਡਰੈਸ ਦੱਸ ਦਿਓ
ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ, ਸੀਜ ਨਾਲ ਜੀ।
ਤੇ ਫੋਨ ਨੰਬਰ ਵੀ ਬੋਲ ਦਿਓ।
ਨੜਿਨਵੇਂ ਇੱਕ ਪੰਤਾਲੀ ਚੁਰਾਨਵੇਂ ਨੌ ਪੰਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਕਰੀਏ ਸ਼ੁਰੂਆਤ ਜੀ?
ਹਾਂ, ਕਰੀ ਸ਼ੁਰੂਆਤ।
ਆ ਦੱਸਿਓ ਵਹਿੜ ਦੇ ਬਾਰੇ, ਕਿੰਨਵਾਂ ਸੂਆ ਸੂਈ ਜੇ?
ਇਹ ਜੱਗੇ ਵੀਰ ਦੂਜਾ ਸੂਆ ਸੂਈ ਆ, ਤੜਕੇ ਚਾਰ ਵਜੇ ਦੀ ਸੂਈ ਆ ਤੇ ਮਗਰ ਵੱਛੀ ਜੇ।
ਅੱਛਾ ਜੀ। ਠੀਕ ਹੈ, ਠੀਕ ਹੈ। ਅੱਛਾ ਜੀ।
ਤੇ ਹੁਣ ਆਪਾਂ ਮੰਨ ਲਓ ਵੀ ਜੋ ਜੋ ਕੋ ਬੈਠਾ ਨਹੀਂ ਜਾਂਦਾ, ਪੰਜ ਛੇ ਕਿਲੋ ਬੋਲਾ ਚੋਇਆ ਜੋ, ਅਜੇ ਵੀ ਉਹਨਾਂ ਜਦੋਂ ਬਹਿੰਦੀ ਤੇ ਵਗਦਾ ਦੁੱਧ ਦਾ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਬਾਈ ਜੀ, ਪੰਡਾਂ ਪਈਆਂ ਕਰਮ ਵਾਲੀ ਨੇ।
ਹਾਂ ਹਾਂ।
ਤੇ ਇਹਦਾ ਪਤਾ ਕਿੰਨਾ ਕੁ ਦੁੱਧ ਚੋਇਆ ਪਿਛਲੇ ਸੂਏ?
ਪਹਿਲੇ ਸੂਏ ਪੰਜੀ ਕਿਲੋ ਜੱਗੇ ਵੀਰ ਨੇ ਦੁੱਧ ਭਰਿਆ ਜੇ ਤੇ ਦੂਜਾ ਸੂਆ ਸੂਈ ਜੇ, ਐਤਕੀ ਪਲੱਸ ਕਰੂਗੀ।
ਅੱਛਾ ਜੀ। ਠੀਕ ਹੈ, ਠੀਕ ਠੀਕ ਹੈ। ਲਓ ਬਾਈ ਜੀ, ਬਹੁਤ ਹੀ ਜ਼ਿਆਦਾ ਅਡਰ ਕੁਆਲਿਟੀ ਸ਼ਾਨਦਾਰ ਬਣਾਈ ਆ ਤੇ ਪੱਚੀ ਲੀਟਰ ਜਿਹੜਾ ਪਹਿਲੇ ਸੂਏ ਨੇ ਦੁੱਧ ਚਵਾਇਆ ਵਾ ਤੇ ਕੱਦ ਕਾਠ ਦੀ ਬਹੁਤ ਹੀ ਜ਼ਿਆਦਾ ਤਗੜੀ ਆ।
ਹਾਂ ਹਾਂ। ਇਹ ਕਰੋ
ਤੋਰ ਦੇ ਪੁੱਤ ਓਏ।
ਇਹ ਕਰੋ ਦੂਰ ਦਾ ਕਰਕੇ ਕਰਦੇ ਆ।
ਹੂੰ।
ਜਵਾਕ ਹੀ ਹੈਗਾ ਪਿੱਛੇ ਵੀਰ ਜੀ?
ਵੱਛੀ ਆ ਜੱਗੇ ਵੀਰ।
ਲਓ ਬਾਈ ਜੀ, ਫੀਮੇਲ ਕਾਫ ਜੇ ਪਿੱਛੇ ਤੇ ਕਰੋ ਚੈੱਕ, ਐਨ ਪੰਡਾਂ ਪਈਆਂ ਤੇ ਭਲਵਾਨਾਂ ਵਾਂਗੂ ਦਈ ਆ ਤੁਰਨ। ਤੇ ਥਣਾਂ ਦਾ ਸਾਈਜ਼ ਗਿਆ ਵੀ ਤੁਹਾਨੂੰ ਲਾਗੇ ਤੋਂ ਚੈੱਕ ਕਰਾਉਂਦੇ ਆ, ਬਹੁਤ ਹੀ ਜ਼ਿਆਦਾ ਸ਼ਾਨਦਾਰ ਆ। ਐਤਕੀ ਕਿੰਨਾ ਕੁ ਚਵਾਊਗੀ ਦੁੱਧ?
ਦੁੱਧ ਤਾਂ ਜੱਗੇ ਵੀਰ ਪੰਜੀ ਪਲੱਸ ਹੀ ਕਰਨਾ ਇਹਨੇ ਕਰਮ ਵਾਲੀ ਨਾਲ।
ਠੀਕ ਹੈ, ਠੀਕ ਹੈ ਜੀ।
ਹੈਗੀ ਵੀ ਕ੍ਰੋਸ ਸ਼ਾਹੀ ਵਾਲ ਦੇ ਵਿੱਚ ਆਪਾਂ ਕ੍ਰੋਸ ਆ।
ਠੀਕ ਹੈ, ਠੀਕ ਹੈ ਜੀ। ਹੈ ਵੀ ਬਾਈ ਜੀ ਕ੍ਰਾਸ ਵਿੱਚ ਜਾ ਗਈ
ਹਾਂ ਹਾਂ, ਕ੍ਰੋਸ ਹੈ, ਕ੍ਰੋਸ।
ਤੇ ਕ੍ਰਾਸ ਵਿੱਚ ਤੁਹਾਨੂੰ ਪਤਾ ਹੈਗਾ ਗਰਮੀ 'ਚ ਇਹੋ ਜਿਹੀਆਂ ਵਹਿੜਾਂ ਚੱਲਣੀਆਂ ਵਾ ਤੇ ਦੁੱਧ ਵੀ ਪੱਚੀ ਪਲੱਸ ਚਵਾਈ ਜਾਊਗੀ।
ਹਾਂ, ਇਹੋ ਚੱਲਣੇ ਆ ਜੱਗੇ ਵੀਰ। ਹਾਂ,
ਤੇ ਲਾਗੇ ਤੋਂ ਮਾੜਾ ਜਿਹਾ ਦਿਖਾਇਓ, ਥਣਾਂ ਦਾ ਸਾਈਜ਼ ਗਿਆ ਬਹੁਤ ਹੀ ਸ਼ਾਨਦਾਰ ਆ। ਲਓ ਬਾਈ ਜੀ, ਕਰੋ ਚੈੱਕ ਲਾਗੇ ਤੋਂ, ਥਣ ਥੁਣ ਬਹੁਤ ਹੀ ਚੰਗਾ ਵਾ। ਤੇ ਕੀ ਮੁੱਲ ਕਰਨਾ ਵੀਰ ਜੀ ਇਹਦਾ ਫਿਰ?
ਮੁੱਲ ਤੇ ਜੱਗੇ ਵੀਰ ਜਿਹੜੀਆਂ ਵੈੜਾਂ ਦਾ ਤੁਹਾਨੂੰ ਪਤਾ ਵੀ ਸੌ ਸੌ ਲੱਖ ਲੱਖ ਹੋਣ ਡਿਆ, ਅੱਗੇ ਤੁਸੀਂ ਦੱਸ ਦਿਓ ਕਿੰਨੇ ਦਈਏ।
ਹਾਂਜੀ ਹਾਂਜੀ। ਨਹੀਂ, ਆਪਣੇ ਸੌਦੇ ਜਾਇਜ਼ ਹੀ ਹੁੰਦੇ।
ਆਹ ਆਪਣੇ ਜੱਗੇ ਵੀਰ ਜੀ ਜਾਇਜ਼ ਹੁੰਦੇ ਆ, ਆਪਾਂ ਪਝੱਤਰ ਦੀ ਦੇ ਦਈਏ।
ਹਾਂਜੀ, ਕਰੋ। ਪਝੱਤਰ ਦੀ?
ਹਾਂਜੀ, ਕਰਾ ਲਓ ਜੋ ਕਰਾਉਣਾ ਜੱਗੇ ਵੀਰ ਤੁਸੀਂ।
ਚਲ ਕਰ ਦਿਓ ਮਾਨ ਤਾਨ ਫਿਰ ਹੋਰ। ਨਹੀਂ, ਦੱਸ ਦਿਓ ਆਪ ਜਿੱਥੇ ਕਿ ਛੱਡ ਹੀ ਦੇਣੀ।
ਜਿਹੜੀ ਆਪਾਂ ਦੇਣੀ ਸੱਤਰ ਸੱਤਰ ਤੇ ਮੰਨ ਲਓ ਮਾਨਤਾਨ ਕਰ ਦਾਂਗੇ ਜੱਗੇ ਵੀਰ।
ਪੰਜ ਸੌ
ਪੰਜ ਸੌ ਨਾ ਕਰੀਏ, ਦੋ ਡਾ ਦਈਏ।
ਅਠਾਹਠ।
ਅਠਾਹਠ ਹਜ਼ਾਰ ਦੀ ਹਾਂ ਨਾ ਦਵਾਂਗੇ ਜੱਗੇ ਵੀਰ।
ਠੀਕ ਹੈ। ਲਓ ਬਾਈ ਜੀ, ਸੱਜਰ ਸੂਈ ਆ ਬਿਲਕੁਲ ਤਾਜੀ ਤੇ ਜੇਰ ਜੂਰ ਅਜੇ ਇਹਨੇ ਪਾਉਣੀ ਆ ਤੇ ਅਠਾਹਠ ਹਜ਼ਾਰ ਦੀ ਬਾਈ ਕਹਿੰਦਾ ਕਿ ਦੇ ਦਾਂਗੇ ਤੇ ਦੁੱਧ ਵੀ ਪੱਚੀ ਪਲੱਸ ਚਵਾਈ ਜਾਣਾ ਇਹਨੇ ਤੇ ਪਿੱਛੇ ਵੀ ਫੀਮੇਲ ਕਾਫ ਆ ਗਿਆ ਜੇ।
ਹਾਂ, ਤਾਜੀ ਪਾਉਣੀ ਆ। ਹਾਂ, ਪੱਚੀ ਪਲੱਸ। ਹਾਂਜੀ ਹਾਂਜੀ।
ਠੀਕ ਹੈ ਜੀ, ਤੇ ਆ ਜਾਓ ਹੁਣ ਦੂਜੇ ਨੰਬਰ ਤੇ ਝੋਟੀ ਦੱਸਿਓ ਬਾਈ ਆ ਇਹਦੇ ਬਾਰੇ ਇਹਦੇ ਬਾਰੇ।
ਇਹ ਨੀਲੀ ਦੀ ਝੋਟੀ ਦੂਜਾ ਸੂਆ ਜੱਗੇ ਵੀਰ ਸੂਣੀ ਆ, ਅੱਠਾਂ ਮਹੀਨਿਆਂ ਦੀ ਚੈੱਕ ਪਾਸ ਜੇ ਤੇ ਐ ਟਾਈਮ ਛੇ ਕਿਲੋ ਦੁੱਧ ਜੇ।
ਅੱਛਾ ਜੀ। ਅੱਛਾ ਜੀ।
ਜਿੱਦਾਂ ਮਰਜ਼ੀ ਕੋਈ ਵੀਰ ਭਰਾ ਚੋਲੇ, ਆਪਣੀ ਘਰ ਦੀ ਝੋਟੀ ਆ ਨਾਲ ਦੇ ਕੋਈ।
ਠੀਕ ਹੈ, ਠੀਕ ਹੈ। ਅੱਛਾ ਜੀ।
ਇਹਨੇ ਪਹਿਲੇ ਸੂਏ ਜੱਗੇ ਵੀ ਸਤਾਰਾਂ ਅਠਾਰਾਂ ਕਿਲੋ ਦੁੱਧ ਭਰਿਆ ਜੇ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਅੱਠਾਂ ਮਹੀਨਿਆਂ ਦੀ ਚੈੱਕ ਪਾਸ ਤੇ ਛੇ ਲੀਟਰ ਜਿਹੜਾ ਦੁੱਧ ਦੇਣ ਦੀ ਆ ਤੇ ਸੱਜਰ ਦਾ ਰਿਕਾਰਡ ਹੈਗਾ ਜੀ ਸੋਲਾਂ ਸਤਾਰਾਂ ਲੀਟਰ।
ਹਾਂਜੀ ਹਾਂਜੀ। ਹਾਂ,
ਬਿਲਕੁਲ ਕੱਦ ਕਾਠ ਵੀ ਬਹੁਤ ਜ਼ਿਆਦਾ ਤਗੜਾ ਵਾ ਤੇ ਨੀਲੀ ਰਾਵੀ ਦੇ ਵਿੱਚ ਆ ਗਈ ਤੇ ਕਰੋ ਚੈੱਕ ਤੁਸੀਂ ਫੇਸ ਕੁਆਲਿਟੀ ਤੇ ਸਿੰਗ ਸੁੰਗ ਬਹੁਤ ਹੀ ਜ਼ਿਆਦਾ ਚੰਗਾ ਵਾ, ਐਨ ਗੋਲ ਕੀਤਾ ਸਿੰਗ ਪੂਰਾ।
ਪੂਰੀ ਵੱਡੀ ਝੋਟੀ ਆ ਜੱਗੇ ਵੀਰੇ।
ਕਰੋ ਜੀ ਚੈੱਕ, ਬਾਕੀ ਡਰਦੀ ਆ ਥੋੜਾ ਜਿਹਾ, ਕੱਦ ਕਾਠ ਬਹੁਤ ਹੀ ਚੰਗਾ ਵਾ। ਚਵਾਈ ਵੀਰ ਜੀ ਫਿਰ ਇਹਦੀ ਕਰ ਲਈ?
ਅੱਜ ਵਾਈ ਕਰ ਇੱਕੋ ਟਾਈਮ ਜੱਗੇ ਵੀਰ ਮਿਲਦੀ ਸਵੇਰੇ ਸਵੇਰੇ।
ਅੱਛਾ ਜੀ।
ਹਾਂ ਹਾਂ।
ਠੀਕ ਹੈ, ਠੀਕ ਹੈ। ਲਓ ਭਾਜੀ, ਇੱਕੋ ਟਾਈਮ ਹੀ ਮਿਲਦੀ ਆ।
ਪਰ ਕੋਈ ਜੱਗੇ ਵੀ ਟੀਕਾ ਟੂਕਾ ਨਹੀਂ ਇਹਨੂੰ ਲਾਉਣਾ, ਪਹਾੜੇ ਤੇ ਮਿਲਦੀ ਆ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਨਾ ਕਰਮਾਂ ਵਾਲੀਏ।
ਥੋੜਾ ਜਿਹਾ ਡਰਦੀ ਆ ਬਾਈ ਜੀ ਸਾਡੇ ਕੋਲੋਂ।
ਕੈਮਰੇ ਕਰਕੇ ਡਰਦੀ ਜੱਗੇ ਵੀਰੇ।
ਕੋਈ ਗੱਲ ਨਹੀਂ, ਕੋਈ ਨੀ। ਲਓ ਬਾਈ ਜੀ, ਬਾਕੀ ਕੱਦ ਕਾਠ ਬਹੁਤ ਹੀ ਤਗੜਾ ਵਾ ਤੇ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ।
ਹਾਂਜੀ ਹਾਂਜੀ।
ਇਹ ਕੀ ਮੁੱਲ ਵੀਰ ਜੀ ਇਹਦਾ ਫਿਰ?
ਮੁੱਲ ਜੱਗੇ ਵੀ ਤੁਹਾਨੂੰ ਪਤਾ ਵੀ ਦਿਨ ਤੇ ਗਿਣਤੀ ਦੇ ਸੱਠ ਦਿਨ ਹੀ ਸਾਹਮਣੇ ਪੈਣੀ ਆ, ਹਨਾ?
ਹਾਂਜੀ ਹਾਂਜੀ ਹਾਂਜੀ,
ਤੇ ਇਹ ਤੇ ਵਿਕਣੀ ਵੀ ਮੰਨ ਲਓ ਵੀ ਜੱਗੇ ਵੀ ਡੇਢ ਲੱਖ ਦੀ ਜੇ ਕੱਲ ਨੂੰ ਤਿਆਰ ਕਰਕੇ ਵੇਚਣੀ ਹੋਵੇ ਤੇ।
ਬਿਲਕੁਲ ਸਹੀ ਗੱਲ ਆ ਜੀ।
ਹੁਣ ਜੱਗੇ ਵੀ ਲੱਖ ਦੀ ਦੇ ਦਈਏ,
ਕਰ ਦੋ ਮਾਨਤਾ ਚ ਫਿਰ।
ਕਰਾ ਲਓ ਜੋ ਕਰਾਉਣਾ।
ਨਹੀਂ ਦੱਸ ਦਿਓ ਜਿੱਥੇ ਕਿ ਵੀ ਛੱਡ ਹੀ ਦੇਣੀ ਫਿਰ।
ਚੱਲ ਨੱਬੇ ਦੀ ਜੱਗੇ ਵੀ ਦੇ ਦਾਂਗੇ।
ਨੱਬੇ ਦੀ ਚਲ ਕਰ ਦੇ ਹਜ਼ਾਰ ਖੰਡ ਫਿਰ, ਛੱਡ ਦੇ ਹਜ਼ਾਰ ਖੰਡ ਫਿਰ ਹੋਰ
ਹਾਂ ਹਾਂਜੀ, ਛਡਾ ਲਓ ਜਿੰਨਾ ਛਡਾਉਣਾ।
ਦੋ ਛੱਡ ਦਈਏ ਫਿਰ।
ਹਾਂ ਨਾ ਜੱਗੇ ਵੀ ਜਿਹੜੇ ਪੂਰੇ ਪਚਾਸੀ ਹਜ਼ਾਰ ਦੀ ਝੋਟੀ ਦੇਵਾਂਗੇ।
ਠੀਕ ਹੈ, ਠੀਕ ਹੈ। ਲਓ ਭਾਜੀ, ਪਚਾਸੀ ਹਜ਼ਾਰ ਦੀ ਤੋਕੜ ਗੱਭਣ ਤੇ ਅੱਠਾਂ ਮਹੀਨਿਆਂ ਦੀ ਚੈੱਕ ਪਾਸ ਤੇ ਛੇ ਲੀਟਰ ਜਿਹੜਾ ਦੁੱਧ ਬਿਲਕੁਲ ਤਿਆਰ ਹੈ।
ਹਾਂ ਹਾਂਜੀ, ਛੇ ਕਿਲੋ ਦੁੱਧ ਇੱਕੋ ਟਾਈਮ ਸਵੇਰੇ ਸਵੇਰ ਮਿਲਦੀ ਏ।
ਠੀਕ ਹੈ, ਠੀਕ ਹੈ। ਲਓ ਭਾਜੀ, ਅੱਠ ਪਹਿਰੀ ਮਿਲਦੀ ਜੇ ਤੇ ਚਲੋ ਬਾਕੀ ਹੁਣ ਛੱਡਣੀ ਤੇ ਵੈਸੇ ਛੱਡਣੀ ਚਾਹੀਦੀ ਆ।
ਹਾਂਜੀ ਹਾਂਜੀ। ਹਾਂ, ਛੱਡਣੀ ਚਾਹੀਦੀ ਜੱਗੇ ਵੀਰ, ਪਤਾ ਕੀ ਗੱਲ ਹੈ, ਤੁਹਾਨੂੰ ਫਿਰ ਪਤਾ ਹੀ ਆ, ਦਸ ਪੰਦਰਾਂ ਦਿਨ ਚੋਲ ਗਏ।
ਅੱਛਾ ਜੀ।
ਹਾਂ, ਨਸਲ ਵਾਲੀ ਮੱਝ ਇਹਨੇ ਫੇਰ ਉਹਨੇ ਦੁੱਧ ਭਰੀ ਜਾਣਾ ਹੈ ਕਰਮ ਵਾਲੀ ਨੇ।
ਠੀਕ ਹੈ, ਠੀਕ ਹੈ ਜੀ। ਲਓ ਭਾਜੀ, ਆ ਜਾਓ ਹੁਣ ਤੀਜੇ ਨੰਬਰ ਤੇ।
ਹਾਂਜੀ।
ਦੱਸਿਓ ਭਾਜੀ ਆ ਵੈੜ ਦੇ ਬਾਰੇ।
ਇਹ ਪਹਿਲਾ ਸੂਆ ਜੱਗੇ ਵੀ, ਸੂਈ ਮੂੰਹ ਖੀਰੀ ਹੈ ਜੇ।
ਅੱਛਾ ਜੀ।
ਹਾਂ, ਮਗਰ ਇਹਦੇ ਵੱਛਾ ਜੇ।
ਠੀਕ ਹੈ ਜੀ।
ਸੱਤ ਕੁ ਕਿਲੋ ਮੰਨ ਲਓ ਇਹਦੇ ਥੱਲੇ ਦੁੱਧ ਆ, ਸੂਈ ਨੂੰ ਛੇ ਸੱਤ ਦਿਨ ਹੀ ਹੋਏ ਆ।
ਅੱਛਾ ਜੀ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ। ਲਓ ਭਾਜੀ, ਪਹਿਲਾ ਸੂਆ ਸੂਈ ਆ ਤੇ ਕ੍ਰਾਸ ਵਿੱਚ ਆ ਗਈ ਇਹ ਵੀ।
ਆ ਕ੍ਰੋਸ ਚ ਆ ਗਈ ਜੱਗੇ ਵੀਰੇ।
ਠੀਕ ਹੈ। ਲਓ ਜੀ, ਵੀ ਕ੍ਰਾਸ ਵਿੱਚ ਆ ਗਈ ਤੇ ਪਿੱਛੇ ਫੀਮੇਲ ਕਾਫ ਜੇ ਇਹਦੇ।
ਹਾਂਜੀ ਹਾਂਜੀ।
ਕਿੰਨਾ ਕੁ ਭਰੀ ਜਾਊਗੀ ਦੁੱਧ?
ਦੁੱਧ ਜੱਗੇ ਵੀ ਜਿੱਦਾਂ ਦੀ ਬਰੀਡ ਨੇ ਦਸ ਕਿਲੋ ਕਰੀ ਜਾਣਾ ਰਮਾਨ ਨਾਲ।
ਠੀਕ ਹੈ, ਠੀਕ ਹੈ। ਲਓ ਭਾਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ ਤੇ ਕ੍ਰਾਸ ਵਿੱਚ ਆ ਗਈ ਆ ਤੇ ਇਸ ਟਾਈਮ ਇਹਦੀ ਚਵਾਈ ਇਹਦੀ ਵੀ ਹੋ ਗਈ ਆ ਤੇ ਸੱਤ ਲੀਟਰ ਜਿਹੜਾ ਮੌਕੇ ਤੇ ਬਿਲਕੁਲ ਦੁੱਧ ਤਿਆਰ ਆ ਤੇ ਦੁੱਧ ਬਾਈ ਕਹਿੰਦਾ ਕਿ ਦਸ ਲੀਟਰ ਇਹਨੇ ਚਵਾਈ ਜਾਣਾ ਵਾ ਤੇ ਜੇ ਕੋਈ ਵੀਰ ਭਰਾ ਸੇਵਾ ਵਾਲਾ ਲੈ ਜੂਗਾ ਤੇ ਦੁੱਧ ਚਲੋ ਚੰਗਾ ਚਵਾਈ ਜਾਊਗੀ।
ਚੰਗਾ ਚੋਈ ਜਾਊਗੀ।
ਸੂਈ ਨੂੰ ਵੀ ਕੋਈ ਅਜੇ ਛੇ ਸੱਤ ਹੀ ਦਿਨ ਹੋਏ ਆ, ਬਿਲਕੁਲ ਤਾਜ਼ਾ ਬੱਚਾ ਜੇ। ਆਹ ਵਾਲਾ ਬਾਈ ਜੀ ਮੇਲ ਕਾਫ ਜਿਹਦੇ ਪਿੱਛੇ ਕਰੋ ਚੈੱਕ ਤੇ, ਬਿਲਕੁਲ ਅਜੇ ਤਾਜ਼ਾ ਵਾ। ਇਹਦਾ ਕੀ ਮੁੱਲ ਵੀਰ ਜੀ ਇਹਦਾ?
ਜੱਗੇ ਵੀਰ ਪੰਜੀ ਹਜ਼ਾਰ ਦੀ ਦੇ ਦਈਏ।
ਜਾਣ ਤੋਂ ਜਾਇਜ਼ ਹੀ ਇਹਨੂੰ ਮੇਰਾ ਜਾਣ ਦੀ
ਜਾਇਜ਼ ਜਾਣ ਦੀਏ। ਚਲੋ ਵੀਹ ਦੀ ਦੇ ਦਾਂਗੇ ਜੱਗੇ ਵੀਰ।
ਵੀਹ ਦੀ।
ਦੋ ਹੋਰ ਡਾ ਦਾਂਗੇ ਅਠਾਰਾਂ ਹਜ਼ਾਰ ਦੀ, ਹਾਂ ਨਾ ਦੋਵੇਂ ਜੱਗੇ ਵੀਰ।
ਲਓ ਬਾਈ ਜੀ, ਬਿਲਕੁਲ ਨਾਰਮਲ ਜਿਹਾ ਰੇਟ ਕਰਤਾ ਵਾ, ਅਠਾਰਾਂ ਹਜ਼ਾਰ ਦੇ ਵਿੱਚ ਸੱਜਰ ਸੂਈ ਵੈੜ ਤੇ ਦੁੱਧ ਵੀ ਦਸ ਲੀਟਰ ਚਵਾਈ ਜਾਊਗੀ।
ਹਾਂ ਹਾਂਜੀ ਹਾਂਜੀ
ਠੀਕ ਹੈ ਜੀ। ਤੇ ਇੱਧਰ ਝਾਤੀ ਮਾਰੋ, ਨੀਲੀ ਰਾਵੀ ਦੀ ਝੋਟੀ ਬਹੁਤ ਹੀ ਚੰਗੇ ਰਿਕਾਰਡ ਵਾਲੀ ਆ ਤੇ ਵੈੜ ਵੀ ਬਹੁਤ ਸਿਰੇ ਤੋਂ ਸਿਰੇ ਹੀ ਆ, ਚੈੱਕ ਕਰ ਸਕਦੇ ਤੁਸੀਂ।
ਹਾਂਜੀ ਹਾਂਜੀ।
ਥਣ ਭਾਂਡਾ ਬਹੁਤ ਹੀ ਚੰਗਾ ਵਾ ਤੇ ਨਾੜਾਂ ਨੂੜਾਂ ਵੀ ਹਵਾਨੇ ਤੇ ਚੰਗੀਆਂ ਆ ਗਈਆਂ ਵਾ ਤੇ ਦੁੱਧ ਪੱਚੀ ਪਲੱਸ ਚਵਾਈ ਜਾਊਗੀ ਤੇ ਬਿਲਕੁਲ ਹੀ ਨਾਰਮਲ ਰੇਟ ਕੀਤਾ ਵਾ ਵੀਰ ਹਰਪਾਲ ਨੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਵੀਰਾਂ ਭਰਾਵਾਂ ਦਾ।